ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਦਾ ਦੋਸਤ ਜਤਿਨ ਤੇ ਇਸ ਟਾਈਮ ਅਸੀਂ ਖੜੇ ਹਾਂ ਡੱਬਵਾਲੀ ਤੋਂ ਬਠਿੰਡਾ ਹਾਈਵੇ, ਜਿਹੜਾ ਕਿ ਬੜੇ ਹੀ ਲੋਕਾਂ ਦੀ ਮੰਗ ਤੋਂ ਬਾਅਦ ਬਣਨਾ ਸ਼ੁਰੂ ਹੋਇਆ। ਇਸ ਦਾ ਕੁਝ ਕੁ ਵਿੱਚ ਸੜਕ ਜਿਹੜੀ ਹੈ ਬਣ ਕੇ ਵੀ ਤਿਆਰ ਹੋਈ ਸੀ, ਪਰ ਤਮਾਮ ਕਾਫੀ ਲੰਬੇ ਸਮੇਂ ਦੇ ਉੱਤੋਂ ਜੱਸੀ ਬਾਗਵਾਲੀ ਦੇ ਲੋਕਾਂ ਦੀ ਇੱਕ ਮੰਗ ਸੀ ਕਿ ਇੱਥੇ ਜਿਹੜਾ ਗਿੱਲ ਰਿਜ਼ੋਰਟ ਦੇ ਬਿਲਕੁਲ ਸਾਹਮਣੇ ਜਿਹੜੀ ਜਗ੍ਹਾ ਬਣੀ ਹੋਈ ਆ, ਉਹਦੇ ਇੱਕ ਪੁਲੀ ਦੀ ਜਿਹੜੀ ਰਸਤਾ ਦਿੱਤਾ ਜਾਵੇ। ਤਾਂ ਉਸ ਨੂੰ ਲੈ ਕੇ 2 ਮਹੀਨਿਆਂ ਦੇ ਲਗਾਤਾਰ 2 ਮਹੀਨਿਆਂ ਤੋਂ ਜਿਹੜਾ ਇਹ ਪੱਕਾ ਮੋਰਚਾ ਲਈ ਬੈਠੇ ਸੀ ਕਿਸਾਨ ਤੇ ਪਿੰਡ ਵਾਸੀ। ਤਾਂ ਉਹਨਾਂ ਦੀ ਮੰਗ ਤੋਂ ਬਾਅਦ ਲਗਾਤਾਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਜਿਹੜੀ ਇਹ ਮੰਗ ਸੀਗੀ ਤਾਂ ਉੱਥੇ ਹੀ ਇਹ ਲਗਾਤਾਰ ਜਿਹੜੇ ਪੱਕਾ ਮੋਰਚਾ ਲਾਉਣ ਵਾਲੇ ਕਿਸਾਨ ਤੇ ਪਿੰਡ ਵਾਸੀ ਨੇ। ਤਾਂ ਅੱਜ ਜੋ ਕਾਫੀ ਮੁਸ਼ਕਲ ਤੋਂ ਬਾਅਦ ਟੈਕਨੀਕਲ ਇਸ਼ੂ ਦੇ ਕਾਰਨ ਜਦੋਂ ਉਹਨਾਂ ਦਾ ਜਿਹੜੇ ਠੇਕੇਦਾਰ ਨਾਲ ਗੱਲਬਾਤ ਕੀਤੀ ਗਈ ਤਾਂ ਦੱਸਿਆ ਗਿਆ ਕਿ ਇਹ ਜੋ ਵਿਚਾਲੇ ਜੋ ਗਿੱਲ ਰਿਜ਼ੋਰਟ ਦੇ ਬਿਲਕੁਲ ਸਾਹਮਣੇ ਜਿਹੜਾ ਪੁਲੀ ਦਾ ਰਸਤਾ ਮੰਗਿਆ ਜਾਂਦਾ ਹੈ, ਉਹ ਰਸਤਾ ਨਹੀਂ ਮਿਲ ਸਕਦਾ, ਕਿਉਂਕਿ 400 ਮੀਟਰ ਦੀ ਦੂਰੀ ਤੇ ਹੀ ਜੋ ਪੁਲੀਆਂ ਦਿੱਤੀਆਂ ਹੋਈਆਂ, 400 ਮੀਟਰ ਇੱਧਰ ਤੇ 400 ਮੀਟਰ ਪਰਲੀ ਤਰਫ ਦਿੱਤੀ ਹੋਈ ਹੈ। ਤਾਂ ਤਮਾਮ ਇਹ ਪੁਲੀ ਦੇ ਜਿਹੜੇ ਰਸਤੇ ਤੇ ਅੱਜ ਉੱਥੇ ਹੀ ਠੇਕੇਦਾਰ ਤੇ ਜੋ ਪਿੰਡ ਵਾਸੀਆਂ ਦੇ ਵਿੱਚ ਤੂੰ ਮਿਲਣ ਤੋਂ ਬਾਅਦ ਸੁਬਾਹ ਦੀ ਅੱਜ 10 ਵਜੇ ਤੋਂ ਲੈ ਕੇ ਜਿਹੜੀ ਰੋਡ ਬੰਦ ਦਾ ਐਲਾਨ ਸੀਗਾ, ਤਾਂ ਸੁਬਾਹ ਦੀ ਅੱਜ ਜਿਹੜੀ ਰੋਡ ਬੰਦ ਪਈ ਹੈ, ਤਾਂ ਤਮਾਮ ਇੱਥੇ ਪੱਕਾ ਮੋਰਚਾ ਲਾਈ ਤਾਂ ਪ੍ਰਸ਼ਾਸਨ ਦੇ ਵਿੱਚ ਆਪਸੀ ਜਿਹੜੀ ਗੱਲਬਾਤ ਦਾ ਜ਼ਰੀਆ ਬਣਿਆ ਹੋਇਆ। ਤਾਂ ਤਮਾਮ ਇਹ ਤਸਵੀਰਾਂ ਨੇ ਜਿੱਥੇ ਕਿ ਮੈਂ ਰਸਤਾ ਦਿਖਾ ਦਿੰਦਾ ਕਿ ਕਿੱਥੋਂ ਤਾਈਂ ਜਿਹੜੀ ਇਹ ਰਸਤੇ ਬੰਦ ਕੀਤੇ ਗਏ ਨੇ, ਤਾਂ ਵੱਡੇ ਜਾਮ ਹੈ ਜਿਹੜੇ ਉਹ ਲੱਗੇ ਹੋਏ ਨੇ। ਤਾਂ ਇਹ ਤਸਵੀਰਾਂ ਸਾਂਝਾ ਕਰ ਦਿੰਦਾ ਹਾਂ। ਤਾਂ ਵੱਡਾ ਜਾਮ ਹੈ ਜਿਹੜਾ ਸਵੇਰ 10 ਵਜੇ ਤੋਂ ਲੈ ਕੇ ਇਹ ਲੱਗਿਆ ਹੋਇਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿੱਦਾਂ ਦਾ ਜਾਮ ਹੈ, ਵੱਡਾ ਜਾਮ ਹੈ ਜਿਹੜਾ ਸੁਬਾਹ।
ਉਦੋਂ ਬਣਿਆ ਆਪਦਾ ਰਿਕਾਰਡ ਕੱਢ ਕੇ ਉੱਥੇ ਕਿਤੇ ਇਹਨਾਂ ਦੇ ਵੱਡੇ ਅਫਸਰ ਨੂੰ ਮਿਲ ਲਓ ਯਾਰ।
ਸਾਰਿਆਂ ਨੂੰ ਮਿਲੇ ਜੀ, ਸਾਰਿਆਂ ਨੂੰ 6 ਮਹੀਨੇ ਹੋ
ਸਾਰਿਆਂ ਨੂੰ ਦੱਸਿਆ ਜੀ, ਸਾਰਿਆਂ ਕੋਲੇ 100 100
ਹਾਂ,
ਗਏ।
10 10 20 20 ਵਾਰੀ ਜਾ ਆਏ।
ਤੂੰ ਮਹਾਤਮਾ ਗਾਂਧੀ ਵਾਂਗੂ ਭੁੱਖ ਹੜਤਾਲ ਕਰ ਸ਼ੁਰੂ ਕਰ ਸਕਦਾ।
ਹੜਤਾਲ ਅੱਜ ਕੱਲ੍ਹ ਕੌਣ ਮਰੀ
ਭੁੱਖ ਹੜਤਾਲ ਦਾ ਕੀ ਫਾਇਦਾ ਜੀ?
ਤੇ ਫਿਰ ਇੱਥੇ ਯਾਰ ਤੁਸੀਂ ਨਾ ਐਵੇਂ, ਮੈਂ ਤੁਹਾਨੂੰ ਦੱਸਦਾ ਗੱਲ, ਹਰੇਕ ਕੰਮ ਦੇ ਵਿੱਚ ਜੇ ਆਪਾਂ ਨਹੀਂ ਜ਼ੋਰ ਜ਼ਬਰਦਸਤੀ ਕਰਾਂਗੇ, ਅਸੀਂ ਚਲੇ ਜਾਣਾ, ਫਿਰ ਆਹ ਟਰੱਕਾਂ ਵਾਲਿਆਂ ਨੇ ਫਿਰ ਅਸੀਂ ਕੋਈ ਜ਼ਿੰਮੇਵਾਰ ਨਹੀਂ ਜੇ ਫਿਰ ਨਾ
ਜਾਵੇ ਜੀ, ਦੁਨੀਆ ਭਾਂਦੀ ਕੋਈ ਨਹੀਂ ਸਮਝਦਾ ਹੜਤਾਲ ਤੇ ਨਹੀਂ।
ਕੋਈ ਨਹੀਂ ਜੀ, ਦੇਖੀ ਜਾਊਗੀ, ਅਸੀਂ ਤਾਂ ਹਾਂ
ਕਹੀਂ ਆਹੋ ਦੇਖੀ ਜਾਊਗੀ, ਇਹ ਗੱਲ ਹੈਗੀ ਟਕਰਾ
ਦੇਖੋ, ਟਕਰਾ ਦਾ ਪੱਕਾ ਕੰਮ ਟਕਰਾ ਦਾ
ਟਕਰਾਅ ਤਾਂ ਦੇਖੋ, ਅਸੀਂ ਵੀ ਨਹੀਂ ਇਹ ਗੱਲ ਕਹਿੰਦੇ।
ਉਹ ਤਾਂ ਹੁਣ ਨਹੀਂ ਲੋਕ ਹੁਣ ਆ
ਟਰੱਕ ਵਾਲੇ ਨਾਲ ਤੇ ਲੜਨਾ
ਅਸੀਂ
ਮੈਨੂੰ
ਅਸੀਂ ਸਾਡੇ ਆਪ ਦਾ
ਆਪਣਾ ਲੜਾਈ ਦਾ ਐਨਐਚ ਵਾਲਿਆਂ ਨਾਲ ਹੈ ਯਾਰ।
ਜਾਂ ਤਾਂ ਇਹ ਕਹਿ ਦਿਓ ਜੀ ਵੀ ਤੁਸੀਂ ਗੱਲ ਨਹੀਂ ਮੰਨੀ ਸਾਡੀ, ਪਹਿਲਾਂ ਵੀ ਨਹੀਂ ਮੰਨੀ, ਜਾਂ ਇਹ
ਨਹੀਂ, ਆਹ ਦੇਖੋ
ਅਸੀਂ
ਕਹਿ ਦਿਓ।
ਮੈਨੂੰ, ਮੈਂ ਤੁਹਾਨੂੰ
ਨਹੀਂ
ਤੁਸੀਂ ਆਖਿਆ
ਦੱਸਦਾ,
ਨਹੀਂ ਜੀ,
ਤੁਸੀਂ
ਰੋਟੀ ਖੜੋ, ਅਸੀਂ
ਮੈਂ
ਉਦੋਂ ਵੀ ਕਿਹਾ।
ਉਹ ਮੈਂ ਸਾਡਾ ਸਾਡੇ ਦਾ ਯਾਰ
ਪ੍ਰਧਾਨ ਜੀ, ਮੈਨੂੰ 50 ਫੋਨ।
ਆਪਾਂ ਅਸੀਂ ਤਾਂ ਆਵਾਜਾਈ ਰੋਕੀ ਨਹੀਂ ਇਹਨਾਂ ਨੇ ਰੋਕੀ।
ਐਨਐਚ ਵਾਲਿਆਂ ਨਾਲ, ਟਰੱਕ ਵਾਲਿਆਂ ਦਾ ਸਾਨੂੰ ਪਤਾ ਵਿਵਾਦ ਵੱਡੇ ਵੱਡੇ ਖਿਲਾਫ ਦੇ ਇਹ ਕਹਿੰਦੇ ਵੀ ਅਸੀਂ
ਇੱਕ ਮਿੰਟ,
ਹਾਂ,
ਗੱਡੀਆਂ ਰੋਕੀਆਂ ਨਹੀਂ, ਫਿਰ ਰੋਕੀਆਂ ਕਿਹਨੇ ਆ?
ਹਾਂਜੀ,
ਰੋਕੀਆਂ ਇਹਨਾਂ ਨੇ, ਆਪ ਨੇ ਰੋਕੀਆਂ, ਆਪ ਨੇ ਲਿਆ ਕੇ ਰੋਕੀਆਂ ਅਸੀਂ ਕਿਸੇ ਨੂੰ ਤੰਗ ਨਹੀਂ ਕੀਤਾ, ਦੱਸ ਦਿਓ ਜੀ ਕਿਸੇ ਨੂੰ ਰੋਕਿਆ ਤਾਂ।
ਉਹ ਵੀ ਤੁਸੀਂ ਸੱਦ ਕੇ ਪੁੱਛੋ ਵੀ ਗੱਡੀਆਂ ਤੁਸੀਂ ਕਿਉਂ ਰੋਕੀਆਂ?
ਤੁਸੀਂ ਯਾਰ ਸਾਰੀਆਂ ਜਿੰਨੀਆਂ ਤੁਹਾਡੀਆਂ ਰੋਕੀਆਂ, ਸਾਰੀਆਂ ਉਹਨਾਂ ਦੀਆਂ ਗੱਡੀਆਂ ਛੱਡੋ।
ਹਾਂ, ਨਹੀਂ ਫਿਰ ਕੋਈ
ਨਹੀਂ ਜੀ, ਗੱਡੀਆਂ ਅਸੀਂ ਨਹੀਂ ਛੱਡਣੀਆਂ
ਨਹੀਂ ਨਹੀਂ, ਤੂੰ ਯਾਰ ਤੇਰੇ ਕੋਲੇ ਕੀ ਅਥਾਰਟੀ ਆ ਗੱਡੀ ਰੋਕਣ ਦੀ, ਦੱਸ ਮੈਨੂੰ।
ਮੀਟਿੰਗ ਦਾ ਜਾਂ ਉਹ ਤਾਂ ਦੱਸੋ ਜੀ, ਉਹ ਹੋਊਗਾ ਜੀ ਗੱਲ ਤਾਂ ਸੁਣਾਈ ਤਾਂ ਕਰੋ।
ਤੇ ਫਿਰ ਸਾਡਾ ਰਾਹ ਬੰਦ ਕਰਦੇ।
ਉਹਨਾਂ ਦਾ ਕੋਈ ਅਫਸਰ
ਤੂੰ ਦੱਸ ਮੈਨੂੰ।
ਇਹ ਵੀ ਇਹਨਾਂ ਕੋਲ
ਯਾਰ, ਜਦੋਂ ਤੂੰ ਦੇਖ ਰਿਹਾ ਤੁਸੀਂ ਅੜਪਾਚੀ ਰਹਿੰਦੇ ਹੋ ਤੁਸੀਂ।
ਐਨਐਚ ਕੋਈ ਬੰਦਾ ਹੈ ਨਹੀਂ ਇੱਥੇ। ਸੱਦੋ 2 ਮਿੰਟ।
ਹਾਂ।
2 ਮਿੰਟ ਸਾਡੀ ਕੋਈ ਗੱਲ ਕਰਾ ਦਿਓ।
ਦੇਖੋ ਜੀ, ਗੱਲ ਨਾਲ ਹੀ ਹੋਊਗੀ ਭਾਟੀ ਅਸੀਂ ਰਾਹ ਲੈਣਾ ਹੈ।
ਗੱਲ ਨਾਲ ਹੀ ਹੋਊਗਾ।
ਜਿਵੇਂ ਉਹਨਾਂ
ਲੱਭਦਾ ਹੱਲ ਤਾਂ ਲੱਭੋ ਨਾ, ਫਿਰ ਉਸ ਹਿਸਾਬ ਨਾਲ
ਇਹਦਾ ਫਿਰ ਚਲੋ ਕੋਈ ਹੋਰ ਤਰੀਕਾ ਵੀ ਹੋਊਗਾ, ਫਿਰ ਕਰਨਾ ਤਾਂ ਪਊਗਾ ਜੀ ਰਾਹ ਵਾਸਤੇ ਜੀ।
ਉਹਨੇ ਪਿਛਲੀ ਵਾਰੀ ਕੰਪਲੇਂਟ ਕਰਤੀ ਵੀ ਸਾਡੀਆਂ ਗੱਡੀਆਂ, ਤੁਸੀਂ ਦੱਸੋ ਕੀ ਐਕਸ਼ਨ ਲੈਣੇ। ਹੁਣ ਅਸੀਂ ਯਾਰ ਕੱਲ੍ਹ ਨੂੰ ਸਾਨੂੰ ਹਾਈ ਕੋਰਟ ਦੇ ਕੋਈ ਜਵਾਬ ਦੇਣਾ ਪਊ, ਦੱਸੋ ਅਸੀਂ ਕੀ ਕਰਾਂਗੇ?
ਤੇ ਅਸੀਂ ਵੀ ਸਾਰੀ ਥਾਂ ਪਹੁੰਚ ਕਰ ਲਈ, ਤੁਹਾਡੇ ਸਾਹਮਣੇ ਕਰੀ ਹੈ ਜੀ।
ਲਾਅ ਆਰਡਰ ਦਾ ਕੀ ਆ?
ਵੋਟਾਂ ਦਾ ਕੰਮ ਹੈ।
ਡੀਸੀ, ਡੀਸੀ ਸਾਰਿਆਂ ਦਾ, ਇਹਨਾਂ ਦੇ ਜਿਹੜੇ ਐਮਡੀ ਹੈਗੇ ਆ, ਉਹਨਾਂ ਕੋਲੇ ਤਿੰਨ ਚਾਰ ਵਾਰੀ ਜਾਏ ਲਿਖਤੀ ਰੂਪ ਸਾਰਿਆਂ ਕੋਲੇ ਜ਼ਿਆਦਾ ਕਹਿੰਦੇ ਵੀ ਸਿੱਧੇ ਤੁਸੀਂ ਬੈਠ ਕੇ।
ਬੁਲਾਇਓ ਹੁਣ ਮਾੜਾ। ਕੋਈ ਉਹ ਤਾਂ ਯਾਰ ਜਵਾਬ ਹੀ ਦੇਗਾ, ਕਹਿੰਦਾ ਮੰਨਣਾ ਹੀ ਨਹੀਂ।
ਭਾਟੀ ਸਾਹਿਬ, ਚੱਕਰ ਵੀ ਕੀ ਹੈਗਾ ਅਸਲ 'ਚ, ਇਹਨਾਂ ਦੀ ਸਮਝ ਨਹੀਂ ਸਾਡੀ ਵੀ ਰਹਿ ਗਈ। ਜਿਹੜਾ ਆਪਾਂ ਉਹਦੇ ਤੁਸੀਂ ਸਾਨੂੰ ਮਿਲਾਏ ਉਹਨਾਂ ਨੂੰ ਬਠਿੰਡੇ, ਆਪਾਂ ਜਿਹੜੀ ਸਰਦਾਰ ਸਾਹਿਬ ਦੇ ਉੱਤੇ ਗਏ ਆ ਸਾਰੇ ਉਹਦੇ, ਉਹ ਬਾਅਦ 'ਚ ਅਸਲ 'ਚ ਕਹੀ ਗਏ ਹੁਣ ਡੀਸੀ ਸਾਹਿਬ ਨੂੰ ਵੀ ਅਸੀਂ ਬੁਲਾਉਂਦੇ ਨਹੀਂ ਆ, ਕੀ ਤਹਿਸੀਲਦਾਰ ਅਸੀਂ ਵੀ ਸੀਗੇ ਉੱਥੇ। ਉਹ ਪਿੱਛੋਂ ਇਹਨਾਂ ਦਾ ਅੰਦਾਜ਼ਾ ਸੀਗਾ ਵੀ ਆਪਾਂ ਨੂੰ ਬੁਲਾਉਣਗੇ ਬਸ।
ਨਹੀਂ, ਉਹਦੇ ਤਾਂ ਇਹ ਸਭ ਤੁਹਾਡੇ ਕੋਲੇ ਆਂਦੇ ਸੀ, ਅਸੀਂ 3 ਮੀਟਰ 4 ਮੀਟਰ ਦਾ ਬਣਾ ਦਿੰਨੇ, ਛੋਟਾ ਬਣਾ ਦਿੰਨੇ।
ਹਨਾ? ਉਦੋਂ ਬਾਅਦ ਗਏ ਵੀ
ਦੱਸੋ ਹੁਣ ਕੀ ਗੱਲ ਕਰਨੀ ਨਾਲ ਜੀ।
ਉਹ ਤਾਂ ਤੁਸੀਂ ਵੀ ਨਹੀਂ ਸੀ ਕਹਿੰਦੇ ਸੀ ਵੀ ਨਾ ਜੀ, ਇਹ ਸਾਨੂੰ ਤਾਂ 5 ਫੁੱਟ ਦਾ ਹੀ।
ਨਹੀਂ, ਅਸੀਂ ਤਾਂ 5 ਤੇ ਛੋਟਾ ਹੀ ਨਹੀਂ, ਵੱਡਾ ਕਦੋਂ ਮੰਗਦੇ ਆ?
ਚਲੋ ਸਰ,
ਇਹ ਤਾਂ ਛੋਟਾ ਮੰਗਦੇ
ਬਵਾਰ ਕਰਕੇ ਲਾਤਾ ਸੀ ਖੜਾ ਬਵਾ ਚਾਹੁੰਦੇ ਆ ਅਸੀਂ।
ਇਹਨਾਂ ਨੇ ਜੋ ਇਹਨਾਂ ਨੇ ਜੋ ਤੁਹਾਨੂੰ ਰਿਕੁਐਸਟ ਭੇਜੀ, ਉਹਦਾ ਤੁਸੀਂ ਕੀ ਕੀਤਾ ਹੈ?
ਹਾਂ, ਉਹ ਦੱਸੋ ਜੀ।
ਜਿਹੜਾ ਪੁਲੀ ਕਦੇ ਕੋਈ ਜਗ੍ਹਾ।
ਦੇਖੋ, ਮੇਨ ਗੱਲ ਇਹ ਹੈ ਕਿ ਜਿਹੜੀ ਰਿਕੁਐਸਟ ਭੇਜੀ ਹੋਈ ਹੈ, ਉਹ ਰਿਕੁਐਸਟ ਟੈਕਨੀਕਲ ਤੇ ਫਾਈਨੈਂਸ਼ੀਅਲ ਫੀਜ਼ੀਬਲ ਨਹੀਂ ਹੈ, ਠੀਕ ਹੈ? ਕਿਉਂਕਿ ਮੇਨ ਵੱਡਾ ਪੁਲ ਆਪਾਂ ਦੇਤਾ, ਜਿਹੜਾ ਉੱਥੇ ਤੁਸੀਂ ਪਹਿਲੇ ਧਰਨਾ ਤੋਂ ਲਾਏ ਸੀ, ਤੁਸੀਂ ਆਏ ਸੀ ਨਾ, ਤੁਸੀਂ ਸਾਰੇ ਸੀ ਸਾਰੇ।
ਠੀਕ ਹੈ।
ਸਾਰੇ ਸੀ।
ਆਪਾਂ ਉੱਥੇ ਵੀ ਪੁਲ ਦੇਤਾ, ਉਹਦੇ ਬਾਅਦ ਫਿਰ ਪੁਲ ਉੱਥੇ ਮੰਗ ਲਿਆ।
ਹਾਂ, ਇੱਕੋ ਪੁਲ
ਆਪਾਂ ਉੱਥੇ ਵੀ ਦੇਤਾ। ਹੁਣ ਇਹ ਜਿਹੜੇ ਇੱਥੇ ਮੰਗ ਰਹੇ, ਉਹ ਪਿੱਛੇ ਵੀ 400 ਮੀਟਰ ਆ ਗਿਆ, ਉਹ ਵੀ 400 ਮੀਟਰ ਆ ਗਿਆ, ਤੇ 400 ਮੀਟਰ ਤੇ ਆਪਾਂ ਉੱਥੇ ਪੁਲ ਟੈਕਨੀਕਲ ਫੀਜ਼ੀਬਲ ਨਹੀਂ।
ਉਹ ਤਾਂ ਜੀ ਤੁਸੀਂ ਜਦੋਂ ਟਰੈਕਟਰ ਟਰਾਲੀ ਟੱਪਦਾ ਉਹ ਆਪਦੀ ਮਰਜ਼ੀ, ਉਹ ਤੁਸੀਂ 15 ਦਿਨਾਂ 'ਚ ਹੀ ਮਨਜ਼ੂਰੀ ਦੇਤੀ ਤੇ ਸਾਡਾ ਉਹ ਤੋਂ 5 ਮਹੀਨੇ ਪਹਿਲਾਂ ਦੀ ਚਿੱਠੀ ਹੈ ਜੀ, ਸਾਡੀ ਚਿੱਠੀ ਦੀ ਮਨਜ਼ੂਰੀ ਨਹੀਂ ਕਰੀ।
ਉਹ ਜਿਹੜੀ ਇਹ ਵੀ ਜਿਹੜੀ ਮਨਜ਼ੂਰੀ ਹੈ, ਉਹ ਵੀ ਪਹਿਲੇ ਧਰਨਾ ਇਹਨਾਂ ਨੇ ਸਾਰਿਆਂ ਨੇ ਲਾਇਆ ਸੀ, ਠੀਕ ਹੈ? ਇਹ ਅਸੀਂ ਕਿਉਂ ਇਹਦੇ ਤੇ ਧਰਨਾ ਨਹੀਂ ਲੱਗੂਗਾ ਜਾਂ ਮੰਗ ਨਹੀਂ ਹੋਊਗੀ? ਹੁਣ ਇਹ ਤਾਂ ਫਿਰ ਇਹੀ ਹੋ ਗਿਆ ਕਿ ਤੁਸੀਂ 100-100 ਮੀਟਰ ਜਾਂ 50-50 ਮੀਟਰ ਤੇ ਵੀ ਮੰਗ ਲਓ।
ਉਹਨੇ 100 ਮੀਟਰ
ਨਹੀਂ ਜੀ, ਰਸਤਾ ਹੈ ਜਿੱਥੇ ਉੱਥੇ ਹੀ ਬਣੂਗਾ ਜੀ, ਐਵੇਂ ਕਿਵੇਂ ਰਸਤੇ ਤੇ ਬਣੂਗਾ।
50 100 ਮੀਟਰ 'ਚ ਵੀ ਰਸਤਾ ਹੈਗਾ।
ਪਥਰਾਲੇ ਬਣਾਏ ਆ।
ਰਸਤੇ 100-100 ਮੀਟਰ 'ਚ ਆਪਾਂ ਕਿਵੇਂ ਦੇ ਦੂੰਗੇ?
ਪਥਰਾਲੇ ਬਣਾਏ ਆ ਤੁਸੀਂ ਚਾਰ ਜੀ।
ਤੇ ਅਸੀਂ ਕੀਤਾ ਸੀ, ਉੱਥੇ
ਜੋਧਪੁਰ ਵੀ ਬਣਾਏ ਆ, ਰੁਲਦੂ ਵਾਲੇ ਵੀ ਬਣਾਏ, ਸਾਡੇ ਪਿੰਡਾਂ ਦੀ ਹੈ ਨਹੀਂ ਕਾਨੂੰਨ, ਸਾਰਿਆਂ ਦਾ ਇੱਕ ਹੈ ਜੀ।
ਛੋਟਾ ਮੋਟਾ ਬਣਾ ਦਿਓ ਕੋਈ।
ਜਾਂ ਤਾਂ ਉੱਥੇ ਦੱਸੋ ਕਿਵੇਂ ਬਣਾਤੀ?
ਇਹਦੇ ਨੇ ਕਹਿੰਦੀ ਵੀ ਆਪਾਂ ਚੱਲ ਕਪੈਨ।
ਰੁਲਦੂ ਵਾਲੇ ਵੀ ਅੱਡੇ ਦੇ ਨਾਲ ਪੁਲਿਸ ਵੀ ਵੇਖ ਲਓ ਜਾ ਕੇ।
ਉੱਥੇ ਲੜਾਈ ਉਹ ਅੱਡ ਹੈ ਜਿੱਥੇ ਵੀ ਸਿੱਧਾ।
ਤੁਹਾਡਾ ਮਸਲਾ ਹੈਗਾ।
ਸਾਡਾ ਹੈ।
ਤੁਸੀਂ ਜਦੋਂ ਇਹ ਪ੍ਰੋਜੈਕਟ ਬਣ ਰਹੇ ਸੀ, ਤੁਸੀਂ ਫੋਰੈਸਟ ਵਾਸਤੇ ਵੀ ਜਦੋਂ ਪੇੜ ਟਰੀ ਕਟਿੰਗ ਜਦੋਂ ਹੋ ਰਹੀ ਸੀ, ਤੁਸੀਂ ਆਏ ਸੀ ਨਾ?
ਆਪਣਾ ਇਸ ਪੁਲ ਦਾ ਯਾਰ, ਉਹ
ਆਏ ਸੀ।
ਰੋਕਣੇ ਸੀ ਵਾਸਤੇ ਆਏ ਸੀ ਤੁਸੀਂ ਪ੍ਰੋਜੈਕਟ ਵਾਸਤੇ ਆਏ ਸੀ।
ਅਸੀਂ ਰਾਹਾਂ ਪਿੱਛੇ ਉਦੋਂ ਹੀ ਰੌਲਾ ਪਾਈ ਜਾਂਦੇ ਸੀ, ਕਿਹੜਾ ਅੱਜ ਦੇ ਪਾਉਣੇ ਆ।
ਤੁਸੀਂ ਗਿੱਲ ਰਿਜ਼ੋਰਟ
ਸਾਡੇ ਰਾਹ ਬੰਦ ਆ, ਸਾਡੇ ਰਾਹ ਬੰਦ ਆ, ਸਾਡੇ ਰਾਹ ਬੰਦ।
ਤਦੋਂ ਵੀ ਇਹਨਾਂ ਨੇ ਹੀ ਪਾਏ ਹੋਏ ਸੀ ਰੋਲਾ ਫੋਰ ਆਪਣਾ ਟਰੀ ਕਟਿੰਗ ਨਹੀਂ ਹੁਣ, ਉਹਨਾਂ ਨੇ ਪਰਚਾ ਵੀ ਪਾਇਆ ਸੀ ਫੋਰੈਸਟ
ਸਾਡਾ ਰਾਹਾਂ ਦਾ ਹੱਲ ਕਰੋ। ਹੁਣ ਵੀ ਅਸੀਂ ਡੀਸੀ ਸਾਹਿਬ ਕੋਲ ਆਉਣਾ 50 ਵਾਰੀ ਆਏ।
ਹੁਣ ਫਿਰ ਆਪਾਂ ਪ੍ਰੋਜੈਕਟ ਹੀ ਨਹੀਂ ਕਰਦੇ ਫਿਰ ਹਿਸਾਬ ਨਾਲ ਤਾਂ ਫਿਰ 400 400 ਮੀਟਰ ਚ ਅਸੀਂ ਕੀ ਦੱਸੋ?
ਚੱਲ ਆਪਾਂ ਐ ਕਿਹੜਾ ਯਾਰ ਕਪੈਨ ਲਾ ਆਪਣੇ ਛੋਟਾ ਮੋਟਾ ਕੋਈ ਟਰੈਕਟਰ ਟੱਪਦਾ ਕਰਦੇ ਜੇ ਰਾਹ ਹੈਗਾ
ਉਹ ਜਿਹੜਾ ਰਾਹ ਕਹਿੰਦੇ ਦੇਖੋ ਪ੍ਰਧਾਨ ਜੀ, ਉਹ ਜਿਹੜੇ ਰਸਤੇ ਦੀ ਗੱਲ ਕਰਦੇ ਆ, ਜਦੋਂ ਉਹ ਰਸਤਾ ਪਹਿਲਾਂ ਅਸੀਂ ਸਾਰੇ
ਉਹ ਜਦ ਉਦੋਂ ਇਹ ਇਕੱਠੇ ਹੋ ਜਾਂਦੇ ਵੀ ਉਹ
ਉੱਪਰਲੇ ਦੀ ਮੰਗ ਸੀ, ਮੇਰੀ ਗੱਲ ਤਾਂ ਸੁਣੋ।
ਹੋਏ ਸੀ। ਗੱਲ ਤਾਂ ਸੁਣੋ।
ਉਹ ਉੱਪਰਲੇ ਦੀ ਮੰਗ ਸੀਗੀ ਵੀ ਇੱਥੇ ਜੇ ਕ੍ਰਾਸ ਨਹੀਂ ਹੁੰਦਾ, ਉੱਪਰਲਾ ਰਸਤਾ ਬਣਾਉਣਾ ਇੱਥੇ, ਭਾਵੇਂ 10 ਫੁੱਟ ਦਾ ਬਣ। ਜਦੋਂ ਉਹਨਾਂ ਨੇ ਮਿਲ ਕੇ ਦੋ ਚਾਰ ਬੰਦੇ ਨੇ ਕਹਿੰਦੇ ਵੀ ਥੱਲੇ ਵਾਲੇ ਹੀ ਬਣੂਗਾ, ਉਤਲਾ ਦਿੰਦੇ ਨਹੀਂ। ਅਸੀਂ ਸਾਰੇ ਉੱਥੋਂ।
ਉੱਠ ਕੇ ਆ ਗਏ, ਉਹਦੇ ਤੇ ਰੋਕ ਵੀ ਲਾਈ ਹੈ, ਸਾਡੇ ਕੋਲ ਚਿੱਠੀਆਂ ਪਈਆਂ।
ਆਹ ਚਿੱਠੀ ਵੀ ਹੈ।
ਅਸੀਂ ਰੋਕ ਲਾ ਕੇ ਆਏ ਆ ਵੀ ਇਹ ਥੱਲੇ ਵਾਲਾ ਨਹੀਂ ਬਣਨਾ
ਜੇ ਤੁਸੀਂ ਦੋ ਦੋ ਪਿੰਡ ਦੇ
ਪ੍ਰਧਾਨ ਜੀ, ਉਦੋਂ ਤੁਸੀਂ ਐਸੇ ਤਰ੍ਹਾਂ ਟੈਂਟ ਉਦੋਂ ਗਾੜ ਦਿੰਦੇ, ਨਾ ਬਣਨ ਦਿੰਦੇ।
ਉਦੋਂ ਦਾ ਹੀ ਕੱਢਿਆ ਜੀ।
ਟੈਂਟ ਗਾੜ ਦਿੰਦੇ ਜਿਵੇਂ ਹੁਣੇ ਰੋਕਿਆ।
ਅਸੀਂ ਐਨਐਚਏ ਉੱਥੇ ਵੀ ਗਏ
ਬੰਦਾ ਹੀ ਨਾ ਤੇ ਇੱਥੇ ਬਣ ਜਾਂਦਾ। ਮੇਰੀ ਗੱਲ ਸੁਣੋ, ਜੇ ਉੱਥੇ ਟੈਂਟ ਗਾੜ ਦਿੰਦੇ, ਇੱਥੇ ਬਣ ਜਾਂਦਾ।
ਨਹੀਂ, ਇੱਥੇ ਲਾਇਆ ਸੀ ਸਾਡਾ, ਇੱਥੇ
ਦੋ ਗੁੱਟ ਬਣ ਜਾ ਰਹੇ ਨਾ ਸਰ।
ਪਿਛਲੇ ਪੁਲ ਤੋਂ ਤੁਸੀਂ ਉੱਠ ਕੇ
ਅੱਛਾ, ਹੈਲੋ।
3 ਮਹੀਨੇ ਪਹਿਲਾਂ ਦਾ
ਗੱਲ ਸੁਣੋ, ਆਪਾਂ ਹੁਣ ਇਦਾਂ ਇਹ ਗੱਲ ਕਰਦੇ ਹਾਂ, ਤੁਸੀਂ ਸੋਮਵਾਰ ਨੂੰ ਤੁਹਾਨੂੰ ਨਾ ਖੜ ਜਾ ਯਾਰ।
ਪੜੀ ਹੋਈ।
ਪੜੀ ਨਹੀਂ।
ਤੁਹਾਨੂੰ ਤੁਸੀਂ ਫੇਰ ਸਾਹਿਬ ਦੇ ਨਾਲ ਮੀਟਿੰਗ ਕਰਾ ਦਿੰਦੇ ਹਾਂ। ਤੁਹਾਡਾ ਜਿਹੜਾ ਤੁਸੀਂ ਪੱਖ ਦੱਸਣਾ, ਤੂੰ ਇਹ ਜਿਹੜਾ ਕੋਈ ਦੁਬਾਰਾ ਤੁਸੀਂ ਪੱਖ ਦੱਸਣਾ ਜੀ। ਉਦੋਂ ਡੀਸੀ ਸਾਹਿਬ ਦੇ ਗਏ ਸੀਗੇ ਅਸੀਂ, ਵੀ ਸਾਨੂੰ ਕੋਈ ਨਹੀਂ ਦਿੱਤਾ। ਹੁਣ ਚਲੋ ਅਸੀਂ ਤੁਹਾਨੂੰ ਦੁਬਾਰਾ ਸੋਮਵਾਰ ਨੂੰ ਫੇਰ ਉੱਥੇ ਤੁਹਾਨੂੰ ਮਿਲਾ ਦਿੰਦੇ ਹਾਂ, ਐਸਡੀਐਮ ਸਾਹਿਬ ਨੂੰ ਤੇ ਏਡੀਸੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਮਿਲਾ ਦਿੰਦੇ ਹਾਂ, ਤੇ ਤੁਸੀਂ ਆਪਦਾ ਪੱਖ ਫੇਰ ਦੱਸ ਦਿਓ, ਕਿਉਂਕਿ ਇਹਨਾਂ ਦਾ ਆਪਣਾ ਵਰਸ਼ਨ ਹੈ ਵੀ ਇੱਥੇ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ। ਤੁਹਾਡਾ ਵਰਸ਼ਨ ਇਹ ਆ ਵੀ ਇੱਥੇ ਸਾਨੂੰ ਹੋਣਾ ਚਾਹੀਦਾ। ਸ਼ਾਇਦ ਅਫਸਰ ਕੋਈ ਇਹੋ ਜਿਹਾ ਡਿਸੀਜਨ ਫਾਇਦਾ ਹੋ ਜਾਵੇ। ਨਾ ਤਾਂ ਆਪਾਂ ਇਹਨਾਂ ਦੀ ਗੱਲ ਸਾਰੀ ਮੰਨਣੀ ਆ, ਨਾ ਸੁਣਨੀ ਆ, ਨਾ ਤੁਹਾਡੀ। ਸੋਮਵਾਰ ਨੂੰ ਇਹਨਾਂ ਨੂੰ ਦੁਬਾਰਾ ਉੱਥੇ ਮਿਲਾ ਦਿੰਦੇ ਆ ਵੀ ਭਾਈ ਨੰਬਰ 1 ਤਾਂ ਗੱਲ ਇਹ ਆ ਵੀ ਉਸ ਦਿਨ ਦਾ ਜਿਹੜਾ ਕੋਈ ਡਿਸੀਜਨ ਸੀਗਾ, ਜੇ ਆਪਾਂ ਉਹਨਾਂ ਤੋਂ ਹੀ ਸੁਣ ਲਾਂਗੇ ਵੀ ਜੇ ਇਹਦਾ ਹੱਲ ਕੀ ਆ, ਜੇ ਹੱਲ ਕੋਈ ਨਾ ਕੋਈ ਉਹ ਹੋਰ ਢੰਗ ਤਰੀਕਾ ਵਰਤ ਕੇ, ਇਹ ਤਾਂ ਜਦੋਂ ਹੁਣ ਚੱਲਦੀ ਸੜਕ ਦੇ ਉੱਤੇ ਤਾਂ ਕੁਝ ਵੀ ਹੋ ਸਕਦਾ, ਇਹ ਕੋਈ ਜ਼ਰੂਰੀ ਨਹੀਂ ਹਾਰਡ ਐਂਡ ਫਾਸਟ।
ਮੀਟਿੰਗ ਦਾ ਤੁਸੀਂ ਆਖਿਆ ਮੈਂ ਵੀ ਆਖਿਆ ਸੀ ਡਿਪਟੀ ਸਾਹਿਬ।
ਸਰ, ਅਸੀਂ ਐਂ ਜਿੱਦੇ ਮੈਡਮ ਆ ਵੇਖ ਕੇ ਕਹਿੰਦੇ ਐਸਡੀਐਮ ਤੇ ਏਡੀ ਸਾਹਿਬ, ਉਹਨਾਂ ਨੇ ਜਾ ਕੇ ਲਿਖਤੀ ਵੀ ਡੀਸੀ ਸਾਹਿਬ ਨੂੰ ਦੇਤਾ ਵੀ ਇਹਨਾਂ ਦੀ ਮੰਗ ਜਾਇਜ਼ ਹੈ।
ਸਰ, ਮੇਰੀ ਇਹ ਗੱਲ ਸੀ ਵੀ 500 ਮੀਟਰ ਆਪਾਂ ਵੈਸੇ ਵੀ ਕੰਮ ਨਹੀਂ
ਤੂੰ ਯਾਰ ਗੱਲ ਸੁਣ ਲੈ ਭਾਈ ਸਾਹਿਬ, ਐਵੇਂ ਗੱਲ।
ਇੱਥੇ ਨੂੰ ਉੱਥੇ
ਇੱਕ ਮਿੰਟ, ਤੁਸੀਂ ਆਪਦੀ ਸੜਕ ਬਣਾ ਕੇ ਇੱਥੋਂ ਇਹ ਲੋਕਾਂ ਨੂੰ ਆ ਤੁਸੀਂ
ਹਾਂਜੀ।
ਚਾਹੇ ਛੋਟਾ ਬਣੇ ਹੋਰ ਉਸ ਢੰਗ ਦਾ ਕਰ ਲਓ।
ਜੋ ਉੱਥੇ
ਜਿਹੜਾ ਕੋਈ ਵਿਧਾਨ ਲਿਖਿਆ ਗਿਆ ਵੀ ਇਹਦੇ ਵਿੱਚ, ਜੇ ਵਿਧਾਨ ਦੇ ਵਿੱਚ ਵੀ ਅਮੈਂਡਮੈਂਟਾਂ ਹੋ ਕੇ ਸਾਰਾ ਸਾਹਿਬ ਦੇ ਏਡੀਸੀ ਸਾਹਿਬ ਦੇ ਤੁਸੀਂ ਵੀ ਜਾ, ਠੀਕ ਹੈ ਜੀ।
ਉਹ ਬੱਚੇ ਵੀ ਡਰਦੇ ਆ ਸਾਰਾ ਕੁਝ, ਕੋਈ ਜਾਨ ਤੋਂ ਜ਼ਿਆਦਾ ਤਾਂ ਨਹੀਂ ਪਿਆ, ਜਾਨ ਤੋਂ ਉੱਤੇ ਹੈਗਾ ਜੀ।
ਮੇਰਾ ਨਾਮ ਗੁਰਦੇਵ ਸਿੰਘ ਹੈ ਜੀ। ਮੈਂ ਜੱਸੀ ਬਾਗਵਾਲੀ ਇਕਾਈ ਪ੍ਰਧਾਨ ਡਕੌਂਦਾ ਧਨੇਰ ਪ੍ਰਧਾਨ ਆ। ਤੇ ਇਹ ਸਾਡਾ ਜੀ 4-5 ਮਹੀਨਿਆਂ ਤੋਂ ਮਤਲਬ ਜੀ ਰਾਹ ਦੀ ਸਾਡਾ ਮਸਲਾ ਚੱਲਦਾ ਸੀਗਾ, ਜਿਹੜਾ ਕਿ ਕਈ ਵਾਰ ਮੀਟਿੰਗ ਹੋਈ ਇਹਨਾਂ ਦੇ ਪ੍ਰਸ਼ਾਸਨ ਨਾਲ, ਡੀਸੀ ਨਾਲ, ਏਡੀਸੀ ਨਾਲ ਤੇ ਇਹਨਾਂ ਦੇ ਜਿਹੜੇ ਐਨਐਚਆਈ ਵਾਲੇ ਅਫਸਰ ਆ ਉਹਨਾਂ ਨਾਲ ਵੀ, ਪਰ ਇਹ ਕੋਈ ਮਸਲਾ ਹੱਲ ਨਹੀਂ ਕਰ ਰਹੇ, ਸਾਨੂੰ ਮਤਲਬ ਲਾਰੇ ਲਾਉਂਦੇ ਆ। ਅੱਜ ਅਸੀਂ ਸਵੇਰੇ ਤੋਂ ਇਹਨਾਂ ਦਾ ਮਤਲਬ ਜਿਹੜੇ ਠੇਕੇਦਾਰ ਸੀਗਾ, ਇਹਨਾਂ ਦੀਆਂ ਕੁਝ ਗੱਡੀਆਂ ਰੋਕੀਆਂ ਸੀਗੀਆਂ ਵੀ ਸਾਡੀ ਭਾਈ ਸੁਣਾਈ ਕਰੋ ਜਾਂ ਉਹਨਾਂ ਨਾਲ ਗੱਲਬਾਤ ਕਰਾਓ, ਸਾਨੂੰ ਰਾਹ ਦਿਓ। ਤੇ ਤੜਕੇ ਤੋਂ ਅਸੀਂ ਤਾਂ ਪੰਜ ਸੱਤ ਗੱਡੀਆਂ ਰੋਕੀਆਂ ਸੀ, ਠੇਕੇਦਾਰਾਂ ਨੇ ਲਿਆ ਕੇ ਸਾਰਾ ਜਾਮ ਲਾਤਾ, ਦੂਜੀ ਸੜਕ ਵੀ ਰੋਕਤੀ। ਹੁਣ ਇਸ ਟਾਈਮ ਪ੍ਰਸ਼ਾਸਨ ਆਇਆ ਸੀਗਾ ਇੱਥੇ ਤੇ ਆਪਣੇ ਡੀਐਸਪੀ ਸਾਹਿਬ ਆਏ ਸੀਗੇ, ਜਿਹੜੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ ਕਹਿੰਦੇ ਸੋਮਵਾਰ ਨੂੰ ਤੁਹਾਡੀ ਡੀਸੀ ਨਾਲ ਮੀਟਿੰਗ ਕਰਾਵਾਂਗੇ ਤੇ ਤੁਹਾਡਾ ਕੋਈ ਹੱਲ ਕਰਾਵਾਂਗੇ। ਫਿਰ ਹੁਣ ਇਹ ਰਸਤਾ ਖੋਲ੍ਹਿਆ ਗਿਆ ਤੇ ਗੱਡੀਆਂ ਛੱਡੀਆਂ ਗਈਆਂ।
ਹਾਂ, ਐਨਐਚਆਈ ਦੇ ਅਧਿਕਾਰੀਆਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਜਿਹੜਾ 400 ਮੀਟਰ ਤੇ ਦੂਰੀ ਤੇ ਰਾਹ ਦਿੱਤੇ ਗਏ ਆ ਦੋਨੇ ਸਾਈਡ ਤੇ, ਵੀ ਇੱਥੇ ਰਾਹ ਬਣਨਾ ਇੰਪੋਸੀਬਲ ਹੈ ਨਹੀਂਗਾ, ਵੀ ਇੱਥੇ ਰਾਹ ਨਹੀਂ ਬਣ ਸਕਦਾ।
ਨਹੀਂ ਜੀ, ਇਹ ਤਾਂ ਇਹਨਾਂ ਦੇ ਕਹਿਣ ਦੀ ਗੱਲ ਹੈ। ਇਹ 50-50 ਮੀਟਰ ਦੇ ਪਿੱਛੇ ਰਾਹ ਦਿੱਤੇ ਹੋਏ ਆ ਇਹਨਾਂ ਨੇ, ਵੱਡੇ ਪੁਲ ਵੀ ਦਿੱਤੇ ਆ ਨਾਲ ਛੋਟੇ ਦੀ। ਅਸੀਂ ਤਾਂ ਛੋਟੇ ਥੱਲੇ ਅੰਡਰਗਰਾਉਂਡ ਦੀ ਮੰਗ ਕਰਦੇ ਆ। ਤੇ ਇਹਨਾਂ ਨੇ ਕੀ ਕੀਤਾ, ਪਿੱਛੇ ਪਥਰਾਲੇ ਦੇਖ ਲਓ ਸਾਡੇ ਤੋਂ ਪਿੱਛੇ ਹੈ, ਉੱਥੇ ਇਹਨਾਂ ਨੇ 50-50 ਮੀਟਰ ਦੇ ਉੱਤੇ ਤਿੰਨ ਪੁਲ ਨੇੜੇ ਦਿੱਤੇ ਆ। ਅੱਗੇ ਗਹਿਰੀ ਆ, ਬੁੱਟਰ ਗਹਿਰੀ ਹੈ, ਉੱਥੇ ਇਹਨਾਂ ਨੇ ਜਮਾ ਨਾਲ ਪੁਲ ਦੇ ਨਾਲ 300 ਮੀਟਰ ਤੇ ਪੁਲ ਦੇ ਰੱਖਿਆ। ਇਹ ਤਾਂ ਇਹਨਾਂ ਦਾ ਐਵੇਂ ਕਹਿਣ ਦਾ ਮਤਲਬ ਵੀ ਸਾਨੂੰ ਲਾਰੇ ਲਾ ਕੇ ਟਲਕਾਉਣ ਦੀ ਗੱਲ ਹੈ। ਪਰ ਇਹਨਾਂ ਦਾ ਕੋਈ ਦੂਰੀਦਾਰੀ ਵਾਲਾ ਚੱਕਰ ਨਹੀਂ ਗਾ। ਜਦੋਂ ਜੀ ਸਾਡੇ ਦੋ ਪਿੰਡਾਂ ਨੂੰ ਰਾਹ ਜੋੜਦਾ ਇਹ, ਢਾਣੀਆਂ ਨੂੰ ਰਸਤਾ ਜਾਂਦਾ ਹੈ, ਆਮ ਰਸਤਾ ਹੈ ਸਾਡਾ, ਤੇ ਸਾਨੂੰ ਰਸਤਾ ਤਾਂ ਚਾਹੀਦਾ ਜੀ। ਹਾਂ, ਕਾਗਜ਼ਾਂ 'ਚ ਰਸਤੇ ਹੈ ਸਾਰੇ ਜੀ ਇਹਨਾਂ ਨੂੰ।
ਸਰ, ਜਿਹੜਾ ਜੱਸੀ ਬਾਗ ਵਾਲੀ ਜਾਮ ਲੱਗਿਆ ਸੀ, ਇਹ ਕਾਹਦੇ ਲਈ ਲੱਗਿਆ ਗਿਆ ਸੀ?
ਅੱਛਾ, ਜਿਹੜੀ ਜੱਸੀ ਬਾਗ ਵਾਲੀ ਇਹ ਬਠਿੰਡਾ ਤੋਂ ਡੱਬਵਾਲੀ ਰੋਡ ਤੇ ਪੈਂਦੀ ਆ ਤੇ ਇੱਥੇ ਇੱਕ ਗਿੱਲ ਪੈਲਸ ਵਾਲੇ ਆ ਤੇ ਉਹ ਤੇ ਉਹਦੇ ਕੁਝ ਪਿੰਡ ਦੇ ਕੁਝ ਵਿਅਕਤੀ ਇਹ ਮੰਗ ਕਰਦੇ ਆ ਵੀ ਸਾਨੂੰ ਉੱਥੇ ਜਿਹੜਾ ਮੇਨ ਹਾਈਵੇ ਬਣ ਰਿਹਾ 6 ਲੇਨ, ਵੀ ਉਹਦੇ ਵਿੱਚ ਹੀ ਸਾਨੂੰ ਦੂਸਰੇ ਪਾਸੇ ਜਾਣ ਲਈ ਅੰਡਰਪਾਸ ਹੋਣਾ ਚਾਹੀਦਾ ਤੇ ਅੰਡਰਪਾਸ ਹੋਣਾ ਚਾਹੀਦਾ। ਇਸੇ ਕਰਕੇ ਇਹ ਲੋਕਾਂ ਨੇ, ਇਸੇ ਮੰਗ ਦੇ ਕਰਕੇ ਹੀ ਇਹਨਾਂ ਨੇ ਇੱਥੇ ਜਿਹੜਾ ਟ੍ਰੈਫਿਕ ਦਾ ਜਾਮ ਹੋਇਆ।
ਤਾਂ ਸਰ, ਇਹ ਕਾਫੀ ਟਾਈਮ ਪਹਿਲਾਂ ਤੋਂ ਇਹ ਧਰਨਾ ਵੀ ਲਾਇਆ ਗਿਆ, ਅੱਜ ਫਿਰ ਇਹਨਾਂ ਨੇ ਕੋਈ ਠੇਕੇਦਾਰ ਦੇ ਵਹੀਕਲ ਵੁਕਲ ਰੋਕੇ ਆ, ਕੋਈ ਇਹਨਾਂ ਦੀ ਕੋਈ ਆਪਸ 'ਚ ਗੱਲਬਾਤ ਹੋਈ ਹੈ?
ਇਹ ਜਿਹੜਾ ਧਰਨਾ ਤਾਂ ਇਹ ਤਾਂ ਕਾਫੀ ਸਮੇਂ ਤੋਂ ਚੱਲ ਰਿਹਾ, ਪਰ ਜਿਹੜਾ ਦੇਖੋ NHAI ਵਾਲੇ ਆ ਤੇ ਇਧਰੋਂ ਇਹ ਜਿਹੜੇ ਕੁਝ ਪਿੰਡ ਦੇ ਕੁਝ ਨਿਵਾਸੀ ਆ, ਇਹਨਾਂ ਦੇ ਵਿਚਕਾਰ ਅਸੀਂ ਅੱਗੇ ਵੀ ਪਹਿਲਾਂ ਵੀ ਪ੍ਰਸ਼ਾਸਨ ਨਾਲ, ਸਿਵਲ ਪ੍ਰਸ਼ਾਸਨ ਨਾਲ ਗੱਲ ਕਰਾਈ ਸੀ ਤੇ ਹੁਣ ਵੀ ਸੋਮਵਾਰ ਨੂੰ ਫੇਰ ਅਸੀਂ ਸਿਵਲ ਪ੍ਰਸ਼ਾਸਨ ਦੇ ਨਾਲ ਟਾਈਮ ਰੱਖਿਆ। ਉਹ ਸਾਨੂੰ ਉਮੀਦ ਆ ਵੀ ਕੋਈ ਨਾ ਕੋਈ ਇਹਦਾ ਸਾਰਥਕ ਹੱਲ ਹੋ ਜਾਊਗਾ।